ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਜਲੰਧਰ ਵੈਸਟ ਦੀ ਜਿਮਨੀ ਚੋਣ ਦਾ ਅਖਾੜਾ ਪੂਰੀ ਦਾ ਭਖਿਆ ਹੋਇਆ, ਤਾਂ ਸਿਰਫ ਕੱਲ ਦੋ ਦਿਨ ਕੱਲ ਦਾ ਵਕਫਾ, ਜਦੋਂ ਕੱਲ ਚੋਣ ਪ੍ਰਚਾਰ ਥੰਮ ਜਾਂਦਾ। ਮੇਰੇ ਨਾਲ ਮੌਜੂਦ ਹੈ ਸਾਬਕਾ ਕੇਂਦਰੀ ਮੰਤਰੀ Som Parkash ਜੀ। ਲਾਸਟ ਟਾਈਮ ਵੀ ਤੁਸੀਂ ਇੱਥੇ ਮੌਜੂਦ ਸੀ ਜਿਮਨੀ ਚੋਣ ਵਿੱਚ, ਜਿਹੜਾ ਮੈਂਬਰ ਪਾਰਲੀਮੈਂਟ ਸੀ, ਪੂਰਾ ਜ਼ੋਰ ਲਗਾਇਆ। ਇਸ ਟਾਈਮ ਵੀ ਉਹੀ ਜਿਹੜੀ ਇਸ ਟਾਈਮ ਰਾਜਨੀਤੀ ਹੋ ਰਹੀ ਹੈ, ਉਹ ਕੁਝ ਹਟ ਕੇ ਹੋ ਰਹੀ ਹੈ। ਕਿਸ ਤਰ੍ਹਾਂ ਦੇ ਸਾਰੀ ਰਾਜਨੀਤੀ ਨੂੰ?
ਦੇਖੋ, ਹਰ ਇਲੈਕਸ਼ਨ ਜਿਹੜੀ ਹੁੰਦੀ, ਉਹਦੀ ਰਾਜਨੀਤੀ ਵੀ ਵੱਖਰੀ ਹੁੰਦੀ ਹੈ, ਹਾਲਾਤ ਦੇ ਮੁਤਾਬਕ ਸਾਰੇ ਸਭ ਕੁਝ ਬਦਲਦਾ ਹੈ। ਇਹ ਇਲੈਕਸ਼ਨ ਬੜੀ ਮਹੱਤਵਪੂਰਨ ਇਲੈਕਸ਼ਨ ਹੈ, ਟਰਨਿੰਗ ਪੁਆਇੰਟ ਹੋਏਗਾ ਇਲੈਕਸ਼ਨ ਦਾ ਰਿਜ਼ਲਟ, ਔਰ ਭਾਰਤੀ ਜਨਤਾ ਪਾਰਟੀ ਪੂਰੇ ਜ਼ੋਰ ਨਾਲ ਇਲੈਕਸ਼ਨ ਲੜ ਰਹੀ ਹੈ। ਔਰ ਜੋ ਆਮ ਆਦਮੀ ਪਾਰਟੀ ਦੀ ਟੋਟਲ ਫੇਲਿਅਰ ਹੈ, ਲੋਕਾਂ ਦੇ ਪ੍ਰਤੀ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕਰ ਸਕੇ, ਲਾਅ ਐਂਡ ਆਰਡਰ ਦਾ ਜਲੂਸ ਨਿਕਲ ਚੁੱਕਿਆ ਹੈ, ਬੁਰਾ ਹਾਲ ਹੈ। ਇਸ ਕਰਕੇ ਸਾਰੇ ਮੁੱਦੇ ਲੋਕਾਂ 'ਚ ਲੈ ਕੇ ਜਾਣਗੇ ਔਰ ਲੋਕੀ ਇਸ ਦਾ ਫਤਵਾ ਵੀ ਦੇਣਗੇ ਔਰ ਭਾਰਤੀ ਜਨਤਾ ਪਾਰਟੀ ਚੰਗੇ ਮਾਰਜਨ ਨਾਲ ਸੀਟ ਜਿੱਤੇਗੀ।
ਕਿਸ ਤਰ੍ਹਾਂ ਦੇ ਜੀ, ਜਦੋਂ ਹੁਸ਼ਿਆਰਪੁਰ ਦੇ ਵੀ ਅ, ਲੋਕ ਸਭਾ ਇਲੈਕਸ਼ਨ ਸੀ ਤਾਂ ਉਸ ਟਾਈਮ ਤੁਹਾਡੇ ਮਿਸਿਸ ਜੀ ਸੁਨੀਤਾ ਓਮ ਪ੍ਰਕਾਸ਼ ਜੀ ਕਰਦੇ ਤੇ ਘਰ ਦੀਆਂ ਮਾਵਾਂ ਤੇ ਭੈਣਾਂ ਆਉਂਦੀਆਂ ਸੀ ਵੀ ਸਾਡੇ ਬੱਚੇ ਨਸ਼ੇ ਦੇ ਦਲਦਲ ਜ਼ਿਆਦਾ। ਸੇਮ ਉਹੀ ਪੋਜੀਸ਼ਨ ਜਲੰਧਰ ਵੈਸਟ ਹਲਕੇ ਦੀ ਹੈ। ਕਿਸ ਤਰ੍ਹਾਂ ਦੇ ਪੰਜਾਬ 'ਚ ਨਸ਼ਾ ਕਿਸ ਤਰ੍ਹਾਂ ਦਾ, ਸਰਕਾਰ ਕਿਉਂ ਨਹੀਂ ਇੱਥੇ ਠੱਲ ਪਈ ਹੈ ਪੰਜਾਬ ਸਰਕਾਰ?
ਦੇਖੋ, ਪੰਜਾਬ 'ਚ ਜਿਹੜੀਆਂ ਵੱਖ-ਵੱਖ ਸਰਕਾਰਾਂ ਨੇ ਹਰ ਵਾਰ ਕਿਹਾ ਅਸੀਂ ਨ- ਨਸ਼ਾ ਖਤਮ ਕਰਾਂਗੇ, ਤੇ ਕੋਈ ਵੀ ਨਹੀਂ ਕਰ ਸਕਿਆ, ਕਿਉਂਕਿ ਸਰਕਾਰ ਆਪ ਵਿੱਚ ਰਲੀ ਹੋਈ ਹੈ, ਨੇਤਾ ਵਿੱਚ ਰਲੇ ਹੋਏ ਨੇ, ਪੁਲਿਸ ਰਲੀ ਹੋਈ ਹੈ। ਇਹਨੂੰ ਹਟਾਉਣ ਲਈ ਤਾਂ ਸਾਰੀਆਂ ਪਾਰਟੀਆਂ ਨੂੰ ਪਾਰਟੀਆਂ ਦੇ ਮਹੱਤਵ ਦੇ ਉੱਪਰ ਉੱਠ ਕੇ ਪੰਜਾਬ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਹੈ। ਨਸ਼ੇ ਕੋਹੜ ਹੈ ਜਿਹੜਾ ਪੰਜਾਬ ਦਾ ਨੂੰ ਖਾ ਰਿਹਾ, ਇਹਨੂੰ ਟ- ਖਤਮ ਕਰਨ ਲਈ ਸਾਨੂੰ ਸਾਰਿਆਂ ਨੂੰ ਜ਼ੋਰ ਲਾਉਣਾ ਪੈਣਾ।
ਤੁਸੀਂ ਲਾਸਟ ਟਾਈਮ ਵੀ ਗੱਲ ਕੀਤੀ ਸੀ ਜਦੋਂ ਅ, ਜਿਮਨੀ ਚੋਣ ਦੇ ਮੈਂਬਰ ਲੋਕ ਸਭਾ ਦੀ ਸੀ ਜਦੋਂ, ਉਸ ਟਾਈਮ ਤੁਸੀਂ ਗੱਲ ਕੀਤੀ ਸੀ ਸਮਾਰਟ ਸਿਟੀ ਦਾ ਕੇਂਦਰ ਸਰਕਾਰ, ਮੋਦੀ ਸਰਕਾਰ ਨੇ ਪੈਸਾ ਭੇਜਿਆ ਲੇਕਿਨ ਜਲੰਧਰ ਵਾਸਤੇ, ਲੇਕਿਨ ਸਮਾਰਟ ਸਿਟੀ ਤਾਂ ਨਹੀਂ ਬਣਿਆ, ਸਭ ਤੋਂ ਵਰਸਟ ਜਲੰਧਰ ਸ਼ਹਿਰ ਬਣ ਗਿਆ। ਕੀ ਉਹ ਘਪਲਿਆਂ ਦੀ ਜਾਂਚ ਕਰਾਏਗੀ ਬੀਜੇਪੀ ਬਾ?
ਇਹ ਜਾਂਚ, ਸਭ ਤੋਂ ਵੱਡੀ ਜਾਂਚ ਤਾਂ ਲੋਕਾਂ ਨੇ ਕਰਨੀ ਹੈ।
ਜੀ।
ਵੋਟਾਂ ਪਾਉਣੀਆਂ ਦਸ ਤਰੀਕ ਨੂੰ, ਲੋਕੀ ਦੱਸਣਗੇ। ਜੇ ਕਰਪਸ਼ਨ ਕੀਤੀ ਹੈ, ਬੁਰਾ ਹਾਲ ਕੀਤਾ ਹੈ, ਪੈਸਾ ਨਹੀਂ ਲੱਗਿਆ, ਤਾਂ ਲੋਕਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ।
ਇੱਕ ਜਿਮਨੀ ਚੋਣ ਹਰਾਉਣ ਵਾਸਤੇ, ਕਿ ਅ, ਭਾਜਪਾ ਦੇ ਉਮੀਦਵਾਰ ਨੂੰ ਹਰਾਉਣ ਵਾਸਤੇ ਪੂਰੀ ਸਰਕਾਰ ਦਹਿਲੀਜ਼ ਤੇ ਬਹਿ ਗਈ ਜਲੰਧਰ ਆ ਕੇ। ਕੀ ਲੱਗ ਰਿਹਾ ਇਹ ਮਾਨ ਸਰਕਾਰ ਦਾ ਇਹ ਪ੍ਰੋਟੋਕਾਲ ਦੇ ਵਿੱਚ ਸੀ ਜਾਂ ਇੱਥੇ ਜਲੰਧਰ ਆਉਣਾ, ਪੂਰੀ ਸਰਕਾਰ, ਪੂਰੀ ਚੇਅਰਮੈਨੀ, ਵਿਧਾਇਕਾਂ ਨੂੰ ਲੈ ਕੇ ਆਉਣਾ?
ਦੇਖੋ, ਇਸ ਪਾਰਟੀ ਦੀ ਨੀਤੀ ਹੁੰਦੀ ਹੈ, ਜੇ ਭਾਵੇਂ ਸਰਕਾਰ ਬੈਠੇ ਹੋਵੇ, ਕੋਈ ਫਰਕ ਨਹੀਂ ਪੈਂਦਾ। ਮੁੱਖ ਮੰਤਰੀ ਆਪ ਇੱਥੇ ਬੈਠੇ ਨੇ, ਕੰਮ ਸਾਰਾ ਠੱਪ ਹੋਇਆ, ਪਰ ਫਿਰ ਵੀ ਪਾਰਟੀ ਦੀ ਨੀਤੀ ਹੈ, ਜਿਵੇਂ ਮਰਜ਼ੀ ਕਰਨ। ਇਲੈਕਸ਼ਨ ਤਾਂ ਲੋਕਾਂ ਨੇ ਵੋਟਾਂ ਪਾਉਣੀਆਂ। ਤੁਸੀਂ ਕਹਿੰਦੇ ਆ ਜਿਹੜੇ ਸ- ਇੰਨਾ ਪੈਸਾ ਸੈਂਟਰ ਦਾ ਆਇਆ, ਉਹ ਖੁਰਦ ਬੁਰਦ ਹੋਇਆ, ਬੁਰਾ ਹਾਲ ਹੋਇਆ, ਇਹਨਾਂ ਨੂੰ ਕੀ ਜਸਟੀਫਾਈ ਕਰਨਗੇ?
ਲੱਗਦਾ ਵੀ ਹੁਣ ਭਾਜਪਾ ਦਾ ਉਮੀਦਵਾਰ ਜੇਤੂ ਬਣੂਗਾ ਇੱਥੇ ਜਲੰਧਰ ਵੈਸਟ?
ਬਿਲਕੁਲ ਜੇਤੂ ਹੋਏਗਾ, ਬ- ਭਾਰੀ ਬਹੁਮਤ ਨਾਲ ਹੋਏਗਾ।
ਠੀਕ ਹੈ, thank you ਬਾਬਾ। ਸੋ ਇਹ ਸਨ ਸਾਬਕਾ ਕੇਂਦਰੀ ਮੰਤਰੀ Som Parkash ਜੀ। ਤੁਹਾਨੂੰ ਦੱਸ ਦਈਏ ਕਿ ਅ, ਲਗਾਤਾਰ ਜਿਹੜਾ ਜਿਮਨੀ ਚੋਣ ਜਲੰਧਰ ਵਾਸਤੇ ਸਮੂਹ ਭਾਜਪਾ ਦੀ ਲੀਡਰਸ਼ਿਪ ਆਪਣੇ ਉਮੀਦਵਾਰ, ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਕਰੇ ਤੇ ਕੱਲ ਜਿਹੜਾ ਅੱਠ ਤਰੀਕ ਦਾ ਲਾਸਟ ਸਮਾਂ ਹੋਗਾ ਪੰਜ ਵਜੇ ਤੱਕ ਦਾ, ਜਦੋਂ ਚੋਣ ਪ੍ਰਚਾਰ ਦੇ ਮੁਹਿੰਮ ਨੂੰ ਠੱਲ ਲੱਗ ਜਾਏਗੀ, ਤਾਂ ਕਿਤੇ ਨਾ ਕਿਤੇ ਭਾਜਪਾ ਚਾਹੁੰਦੀ ਹੈ ਕਿ ਆਪਣੇ ਉਮੀਦਵਾਰ ਜਿਹੜੇ ਸ਼ੀਤਲ ਅੰਗੁਰਾਲ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਜਲੰਧਰ ਵੈਸਟ ਹੀ ਨਹੀਂ, ਪੂਰੇ ਜਲੰਧਰ ਨੂੰ ਇੱਕ ਨਸ਼ਾ ਮੁਕਤ ਬਣਾਈਏ ਤੇ ਜਲੰਧਰ ਦੀ ਨੁਹਾਰ ਨੂੰ ਵੀ ਬਦਲੀਏ। ਸੋ ਇਹ ਸਮਾਂ ਦੱਸੂਗਾ ਜਲੰਧਰ ਦੀ ਜਿਹੜੀ ਵੈਸਟ ਹਲਕੇ ਦੀ ਜਿਹੜੀ ਅ, ਲੋਕ ਹੈ, ਉਹ ਕਿਸ ਦੇ ਹੱਕ ਦੇ ਵਿੱਚ ਫਤਵਾ ਦੇਣਗੇ। ਖੈਰ, ਇਹ ਤਾਂ ਸਮਾਂ ਦੱਸੂਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।